ਇਹ ਸਾਡਾ ਜੀ ਉੱਨੀ ਹਜ਼ਾਰ ਦਾ ਚਲਾਨ ਭਰਿਆ ਇਹਨਾਂ ਨੇ ਸਾਡੀ barnala ਯੂਨੀਅਨ ਦੀ ਗੱਡੀ ਦਾ।
ਹਾਂਜੀ। ਹਾਂਜੀ।
ਮੇਰੇ ਭਰਾ ਨੇ, ਮੈਂ ਬਾਈ ਨੂੰ ਬਾਈ ਫੇਸ ਤਾਂ ਨਹੀਂ ਜਾਣਦਾ, ਇਹਦੀ ਗੱਡੀ ਦਾ ਚਲਾਨ ਭਰਿਆ।
ਚਲੋ ਜੀ, ਆਪਣੀ ਯੂਨੀਅਨ ਦੀ ਗੱਡੀ ਸੀ।
ਚਲੋ ਮੈਂ ਕਹਿੰਦਾ ਜਾਇਜ਼ ਭਰਿਆ।
ਬਿਲਕੁਲ ਜੀ।
ਜੋ ਇਹਨਾਂ ਨੇ ਗਲਤੀਆਂ ਕੱਢੀਆਂ ਜਮਾ ਜਾਇਜ਼ ਨੇ ਜੀ। ਦੋ ਗਲਤੀਆਂ ਤਾਂ ਗਲਤ ਕੱਢੀਆਂ ਨੇ।
ਬਿਲਕੁਲ ਜੀ। ਹਾਂਜੀ ਬਾਈ।
ਮਤਲਬ ਜਿਹਦਾ ਦਸ ਹਜ਼ਾਰ ਦਾ ਚਲਾਨ ਤਾਂ ਵੱਧ ਹੋਇਆ, ਮਤਲਬ ਕਾਨੂੰਨ ਉਹਦਾ ਨੌਂ ਹਜ਼ਾਰ ਦਾ ਚਲਾਨ ਬਣਦਾ ਸੀਗਾ, ਇਹਨਾਂ ਨੇ ਉੱਨੀ ਹਜ਼ਾਰ ਦਾ ਕੱਟਤਾ ਜੀ।
ਹਾਂਜੀ। ਹਾਂਜੀ।
ਆ ਮੇਰੇ ਹੱਥ 'ਚ ਆ ਚਲਾਨ।
ਬਿਲਕੁਲ ਜੀ।
ਚਲੋ ਜੀ ਮੈਂ ਉੱਨੀ ਭਰਦਾ, ਮੈਂ ਆਪਦੇ ਕੋਲੋਂ ਭਰਦਾ ਐਜ ਏ ਪ੍ਰਧਾਨ truck union barnala, ਮੈਂ ਆਪਦਾ ਭਰਦਾ ਜੀ ਚਲਾਨ।
ਬਿਲਕੁਲ ਜੀ। ਹਾਂ, truck union ਪ੍ਰਧਾਨ।
ਬਿਆਲੀ ਹਜ਼ਾਰ ਦਾ ਅਸੀਂ ਆਹ ਨੋਵਾ ਦਾ ਭਰਿਆ ਜੀ। ਆਹ ਖੜੀ ਆ ਪੀ ਵੀ ਗਿਆਰਾਂ ਬੀ ਜੂ ਅਠਾਹਠ ਪੱਚੀ।
ਆਹ ਖੜੀ ਅਠਾਹਠ ਪੱਚੀ ਆ ਗਈ ਜੀ।
ਅਸੀਂ ਬਿਆਲੀ ਹਜ਼ਾਰ ਦਾ ਕੰਮ ਇਹਦਾ ਕਰਾਇਆ ਜੀ।
ਹਾਂਜੀ।
ਇਦੋਂ ਪਹਿਲਾਂ ਇਹਨਾਂ ਦੇ ਆਰਟੀਓ ਸੀ ਸ਼ੀਨਾ ਸਾਹਿਬ, ਉਹਨਾਂ ਨੂੰ ਅਸੀਂ
ਹਾਂਜੀ।
ਉਹਦਾ ਦਸ ਹਜ਼ਾਰ ਦਾ ਮਹਿਲ ਕਲਾਂ ਵੀ ਹੋਇਆ ਸੀ।
ਦੋ ਪੇਟੀਆਂ ਭੇਜੀਆਂ ਸੁਭਾਸ਼ ਲੀਗਲ ਦੀਆਂ, ਉਹਨਾਂ ਨੇ ਸਾਤੋਂ ਮੰਗੀਆਂ।
ਹਾਂਜੀ।
ਦੀਪੇ ਨੂੰ ਫੋਨ ਲਾਇਆ ਨਹੀਂ ਹੈਗਾ ਯਾਰ।
ਉਹ ਸਾਡਾ ਇੱਕ ਮੇ- ਮੇਰੇ ਮੂੰਹ ਚੋਂ ਗਲਤ ਸ਼ਬਦ ਨਿਕਲ ਗਿਆ
ਆਉਂਦਾ
ਨਹੀਂ, ਗਲਤ ਨਹੀਂ।
ਸੀਗਾ।
ਹਾਂਜੀ।
ਸਾਡੇ ਇੱਕ ਮੈਂਬਰ ਆ ਜੀ,
ਰਾਜੂ।
ਮੈਂ ਨਹੀਂ ਨਾਂ ਨਹੀਂ ਲੈਂਦਾ ਜੀ,
ਹਾਂਜੀ ਹਾਂਜੀ।
ਨਾ ਨਾ ਬਾਈ ਨਾ ਲਵਾਂਗੇ।
ਉਹਨੇ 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 ਜੀ ਇੱਕ ਸਾਡੇ ਦੋ ਪੇਟੀਆਂ ਸਾਨੂੰ ਖਰਚਾ ਪਾ ਕੇ truck union barnala ਨੂੰ,
ਹੋਰ ਵੀ ਗਏ ਇੱਕ ਹੋਰ।
ਹਾਂਜੀ।
ਉਹਨੇ ਦੋ ਸੁਭਾਸ਼ ਲੀਗਲ ਦੀਆਂ ਪੇਟੀਆਂ ਭੇਜਤੀਆਂ ਇਹਨਾਂ ਨੂੰ।
ਹਾਂਜੀ।
ਹਾਂ,
ਕੀ ਇਹ ਸਾਡੇ ਨੌਕਰ ਨੇ ਜਾਂ ਅਸੀਂ ਇਹਨਾਂ ਦੇ ਨੌਕਰ ਹਾਂ?
ਗੌਰਵ ਬਣਾ
ਸਾਡੀ ਗਲਤੀ ਆ, ਅਸੀਂ ਭਰਨ ਨੂੰ ਤਿਆਰ ਆ, ਉੱਨੀ ਹਜ਼ਾਰ ਅਸੀਂ ਭਰਾਂਗੇ। ਮੈਂ ਆਪਦੇ ਕੋਲੋਂ ਭਰੂ, ਮੈਂ ਟਰੱਕ ਵਾਲੇ ਨੂੰ ਵੀ ਨਹੀਂ ਪਾਉਂਦਾ।
ਸਾਡਾ ਤੇਈ ਹਜ਼ਾਰ ਦੇ ਦੇਣ ਵਾਧਾ।
ਸਾਡਾ ਬਾਕੀ ਦੇ ਦੇਣ।
ਯਾਰ ਆਪਣਾ ਪ੍ਰਧਾਨ ਜਦੋਂ ਇਹ ਹੈਗਾ ਬਾਈ ਹਰਦੀਪ ਹੈਗਾ।
ਸਾਡਾ ਪ੍ਰਧਾਨ ਸਾਡੇ ਨਾਲ ਆ।
ਜਦੋਂ ਮੈਂ ਜਾਂਦਾ ਇਹਨਾਂ ਨੂੰ ਕੋਈ ਵੰਗਾਰ ਦੀ ਲੋੜ ਆ ਮੈਨੂੰ ਫੋਨ ਕਰਨਾ, ਮੈਂ ਦੇਊਂਗਾ।
ਬਿਲਕੁਲ ਜੀ।
ਜੇ ਜਿਹੇ ਜਿਹੇ ਸਾਡਾ ਮਾਨਤਾਨ ਕਰਨਗੇ ਉਹ ਜਿਹਾ ਮੈਂ ਕਰੂੰ।
ਅਸੀਂ ਕਰਾਂਗੇ ਬਿਲਕੁਲ।
ਮੈਂ ਜੀ ਇਹਨਾਂ ਨੂੰ ਫੋਨ ਕਰਿਆ ਕਿ ਸਾਡੀ ਭਾਈ ਯੂਨੀਅਨ ਦੀ ਗੱਡੀ ਹੈ, ਇਹਨਾਂ ਨੂੰ ਛੱਡਣਾ ਚਾਹੀਦਾ ਵੀ ਤੁਹਾਡਾ ਇਹਨਾਂ ਨਾ ਉਹ ਕਰੋ।
ਹਾਂਜੀ।
ਇਹਨੇ ਜੀ ਇਹ ਕਰਿਆ, ਮੈਂ ਕਿਹਾ ਬਿਲਕੁਲ ਜਾਇਜ਼ ਚਲਾਨ ਕੱਟ ਦਿਓ। ਮੈਂ ਆ ਗਿਆ ਤੁਹਾਡੇ ਕੋਲੇ ਪੰਜਾਂ ਮਿੰਟਾਂ 'ਚ।
ਹਾਂਜੀ।
ਮੈਂ ਉਦੋਂ ਸੱਤਾਂ ਮਿੰਟਾਂ ਦੇ ਵਿੱਚ ਮੈਂ ਇਹਨਾਂ ਕੋਲੇ ਆ ਗਿਆ। ਮੇਰੇ ਮੇਰੇ ਵੱਡੇ ਸਤਿਕਾਰਯੋਗ ਨੇ ਸਾਡੇ ਮਾਮਾ ਜੀ ਨੇ, ਹਰਜੀਤ ਜੀ, ਇਹ ਆ ਗਏ।
ਹਾਂਜੀ, ਮਾਮਾ ਜੀ ਮਿਲੇ ਆ। ਹਾਂ ਹਾਂ।
ਮੈਂ ਇਹਨਾਂ ਦੇ ਰਿਸ਼ਤੇਦਾਰਾਂ ਦੀ ਗੱਡੀ ਆ, ਮੈਂ ਆ ਗਿਆ ਜੀ ਇਹਨਾਂ ਕੋਲੇ।
ਬਿਲਕੁਲ।
ਬੜਾ ਜਾਇਜ਼ ਚਲਾਨ ਕੱਟਤਾ।
ਬਿਲਕੁਲ ਆਉਣਾ।
ਚਲੋ ਚਾਹੇ ਦਸ ਹਜ਼ਾਰ ਦਾ ਵੱਧ ਕੱਟ ਦੋ, ਉਹ ਅੱਡ ਗੱਲ ਹੈ। ਮੈਂ ਕਾਨੂੰਨ ਨੌ ਹਜ਼ਾਰ ਦਾ ਬਣਦਾ ਸੀ ਇਹ, ਪਰ ਅਸੀਂ ਉੱਨੀ ਹਜ਼ਾਰ ਦਾ ਹੀ ਭਰਨ ਨੂੰ ਤਿਆਰ ਆ ਜੀ।
ਹਾਂਜੀ। ਹਾਂਜੀ।
ਮੈਂ ਆਪਦੇ ਕੋਲ ਭਰਨ ਲੱਗਿਆ, ਮੈਂ ਤੜਕੀ ਭਰਦਾ, ਮੈਥੋਂ ਹੁਣੇ ਲੈ ਲੈਣਾ, ਮੈਂ ਹੁਣੇ ਦੇਣ ਨੂੰ ਤਿਆਰ ਆ।
ਬਿਲਕੁਲ ਜੀ। ਬਿਲਕੁਲ ਜੀ।
ਪਰ ਉਹ ਬਿਆਲੀ ਹਜ਼ਾਰ ਤਾਂ ਉਹ ਸਾਡਾ ਜਿਹੜਾ ਉਹ ਤੇ ਲਵਾਇਆ, ਉਹ ਸਾਹਮਣੇ ਖੜੀ ਆ ਨੋਵਾ, ਇਹਦਾ ਭਰਾਉਣ ਜੀ।
ਤੇਈ ਹਜ਼ਾਰ ਦਾ ਸਾਡਾ ਅੱਜ ਵਾਧਾ।
ਦੋ ਪੇਟੀਆਂ ਨੇ ਸਾਡੀ ਯੂਨੀਅਨ ਚੋਂ ਲੈਤੀਆਂ ਨੇ, ਦੋ ਪੇਟੀਆਂ ਸਾਥੋਂ ਸਵਾਸ ਲੀਗਲ ਦੀਆਂ ਲੈਤੀਆਂ ਨੇ ਜੀ।
ਸਾਡੇ ਖਰਚੇ ਚ ਪਾਈਆਂ ਵੀ ਆ ਬਾਈ।
ਬਿਲਕੁਲ ਜੀ।
ਹਾਂ, ਨਾ ਨਾ ਬਣਾਈ ਜਾਂਦੇ, ਉਹ ਬਾਈ ਦੀ ਵੀ ਬਣਾ ਲਾ, ਉਹ ਵੀ ਵੀਡੀਓ ਬਣਾਈ ਜਾਂਦਾ
ਕੀ ਉਹ ਮੋੜਦੀਆਂ ਨਹੀਂ ਚਾਹੀਦੀਆਂ?
ਬਣਾ ਲੈਣ ਦੇ ਕੋਈ ਨਾ।
ਬਾਈ। ਨਹੀਂ ਬਣਾ ਬਣਾ
ਬਾਈ ਉੱਤੇ ਵੀ ਬਣਾਉਂਦਾ
ਆ ਲਓ।
ਸਾਡੇ ਚਲਾਨ ਜਾਇਜ਼ ਕਰੋ,
ਜਿੱਥੇ ਬਿਆਲੀ ਹਜ਼ਾਰ।
ਆਰਟੀਓ ਕਿੱਥੇ ਆ ਤੁਹਾਡਾ? ਆਰਟੀਓ ਸਾਹਿਬ ਸਾਹਮਣੇ ਆਓ ਮਾੜਾ ਜਿਹਾ।
ਕੋਈ ਨਹੀਂ ਅਸੀਂ ਭਰਾਂਗੇ, ਜਮਾ ਜਾਇਜ਼ ਨੇ ਚਲਾਨ।
ਬਿਲਕੁਲ ਭਰਾਂਗੇ ਜੀ। ਬਿਲਕੁਲ ਜੀ।
ਬੇਸ਼ੱਕ ਸਾਨੂੰ ਵੀ ਪਤਾ ਇਹ ਦਸ ਦਸ ਹਜ਼ਾਰ ਤੇ ਵੱਧ ਨੇ, ਪਰ ਅਸੀਂ ਇਹਨਾਂ ਨੂੰ ਵੀ ਜਾਇਜ਼ ਮੰਨਦੇ ਆ, ਜਾਇਜ਼ ਮੰਨਦੇ ਆ।
ਸਾਨੂੰ ਇਨਸਾਫ ਚਾਹੀਦਾ ਜੀ ਬਸ। ਬਸ ਸਾਨੂੰ ਇਨਸਾਫ, ਸਾਨੂੰ ਇਨਸਾਫ ਚਾਹੀਦਾ ਜੀ।
ਭਰੋ ਕੱਟੋ ਸਾਡੇ ਚਲਾਨ, ਪਰ ਸਾਡੇ ਇਹ ਥੋੜਾ ਵੀ ਸਾਨੂੰ ਯੂਨੀਅਨ ਚ ਵੀ ਲਓਗੇ।
ਚਲਾਨ ਕੱਟਦਾ।